ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਪਹਿਲਾਂ ਹੀ ਹੜ੍ਹ ਆ ਚੁੱਕੇ ਨੇ, ਲੋਕਾਂ ਦੇ ਘਰ ਡੁੱਬ ਚੁੱਕੇ ਨੇ ਔਰ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਕਪੂਰਥਲਾ ਤੇ ਹੁਸ਼ਿਆਰਪੁਰ ਦੀ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਲੋਕ ਖਾਸ ਕਰਕੇ ਹਾਲੋਂ ਬੇਹਾਲ ਹੋਏ ਨੇ। ਤੇ ਪੌਂਗ ਡੈਮ ਤੋਂ ਅੱਜ ਫਿਰ ਦੁਪਹਿਰ 2 ਵਜੇ 1 ਲੱਖ 10 ਹਜ਼ਾਰ ਕਿਊਸਿਕ ਪਾਣੀ ਹੈ ਜਿਹੜਾ ਛੱਡਿਆ ਜਾਣਾ ਹੈ। ਸੋ ਸੋਚੋ ਉਹਨਾਂ ਲੋਕਾਂ ਤੇ ਕੀ ਬੀਤਦੀ ਹੋਏਗੀ ਜਿਨ੍ਹਾਂ ਦੇ ਪਹਿਲਾਂ ਹੀ ਘਰਾਂ ਦੇ ਘਰ ਤਬਾਹ ਹੋ ਚੁੱਕੇ ਨੇ, ਪਸ਼ੂ ਡੰਗਰ ਨੇ ਜਿਹੜੇ ਲੈ ਕੇ ਵੀਰਾਨ ਜਗ੍ਹਾ ਦੇ ਉੱਤੇ ਜਾਣ ਲਈ ਤਿਆਰ ਨੇ ਔਰ ਇਸ ਦੇ ਨਾਲ ਹੀ ਲੋਕਾਂ ਦਾ ਸਮਾਨ ਵੀ ਪਾਣੀ 'ਚ ਡੁੱਬਾ ਹੋਇਆ। ਔਰ ਪੌਂਗ ਡੈਮ ਦੇ ਵੱਲੋਂ ਦਰਅਸਲ ਫਿਰ ਤੋਂ ਅਲਰਟ ਜਾਰੀ ਹੋ ਗਿਆ ਹੈ ਕਿ ਅੱਜ ਦੁਪਹਿਰ 2 ਵਜੇ ਤੱਕ 1 ਲੱਖ 10 ਹਜ਼ਾਰ ਕਿਊਸਿਕ ਪਾਣੀ ਹੈ ਜਿਹੜਾ ਛੱਡਿਆ ਜਾਣਾ। ਹਾਲਾਂਕਿ ਵੱਖ-ਵੱਖ ਇਲਾਕਿਆਂ ਦੇ ਡੀਸੀਜ਼ ਨੂੰ ਇਸ ਗੱਲ ਦੀ ਚੇਤਾਵਨੀ ਜ਼ਰੂਰ ਦੇ ਦਿੱਤੀ ਗਈ ਹੈ, ਲੋਕਾਂ ਲਈ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਤਾਂ ਕਿ ਲੋਕ ਨੇ ਜਿਹੜਾ ਆਪਣਾ ਜ਼ਰੂਰੀ ਸਮਾਨ ਲੈ ਕੇ ਘਰਾਂ ਨੂੰ ਖਾਲੀ ਕਰ ਦੇਣ, ਕਿਉਂਕਿ ਜਿਨ੍ਹਾਂ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾਣਾ ਹੈ ਤਾਂ ਕਿ ਪੌਂਗ ਡੈਮ ਨੂੰ ਥੋੜੀ ਰਾਹਤ ਮਿਲ ਸਕੇ, ਅੱਗੇ ਆ ਜਿਹੜੀ ਹੋਰ ਕੋਈ ਕੁਦਰਤੀ ਆਫਤ ਨੂੰ ਨਵਾਂ ਅੰਜਾਮ ਨਾ ਦੇ ਸਕੇ। ਤਾਂ ਪਿਛਲੇ ਕਈ ਦਿਨਾਂ ਤੋਂ ਹਿਮਾਚਲ ਦੇ ਪਹਾੜੀ ਖੇਤਰਾਂ ਦੇ ਵਿੱਚ ਤੇ ਪੰਜਾਬ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਬਾਰਿਸ਼ ਨੇ ਹਾਹਾਕਾਰ ਮਚਾਈ ਹੋਈ ਹੈ ਤੇ ਪੰਜਾਬ ਦੇ ਕਪੂਰਥਲਾ ਤੇ ਹੁਸ਼ਿਆਰਪੁਰ ਦਾ ਵਿੱਚ ਕਹਿ ਸਕਦੇ ਆ ਕਿ ਜਿਹੜਾ ਬਿਆਸ ਦਰਿਆ, ਉਹਨਾਂ ਇਲਾਕਿਆਂ ਦੇ ਵਿੱਚ ਜੋ ਨਦੀਆਂ ਨਾਲੇ ਨਿਕਲਦੇ ਨੇ, ਉਹਨਾਂ ਇਲਾਕਿਆਂ 'ਚ ਬਾੜ੍ਹ ਹੈ ਜਿਹੜੀ ਉਸ ਦੇ ਆਸਾਰ ਬਣੇ ਹੋਏ ਨੇ। ਤੇ ਇਸੇ ਦੌਰਾਨ ਹੈ ਜਿਹੜਾ BBMB ਦੁਆਰਾ ਪੌਂਗ ਡੈਮ ਦੇ ਵਿੱਚੋਂ 1 ਲੱਖ 10 ਹਜ਼ਾਰ ਕਿਊਸਿਕ ਪਾਣੀ ਅੱਜ ਦੁਪਹਿਰ 2 ਵਜੇ ਛੱਡਿਆ ਜਾਏਗਾ, ਜਿਸ ਦੇ ਨਾਲ ਹੀ ਫਿਰ ਤੋਂ ਹੜ੍ਹ ਨੇ ਜਿਹੜੇ ਗ੍ਰਸਤ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਯਾਨੀ ਜਿੱਥੇ ਲੋਕਾਂ ਦੇ ਘਰ ਬਣੇ ਹੋਏ ਨੇ, ਰਿਹਾਇਸ਼ੀ ਖੇਤਰ ਨੇ, ਉੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਫਿਰ ਤੋਂ ਬਣ ਸਕਦੇ ਨੇ। ਤਾਂ ਬਿਆਸ ਦਰਿਆ ਦੇ ਪਾਣੀ ਦਾ ਲੈਵਲ ਪਹਿਲਾਂ ਹੀ ਬਹੁਤ ਜ਼ਿਆਦਾ ਹੈ ਤੇ ਇਸ ਦੇ ਵਿਚਾਲੇ ਪੌਂਗ ਡੈਮ ਤੋਂ ਜਦੋਂ 1 ਲੱਖ 10 ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਏਗਾ ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਘਰਾਂ ਦੇ ਘਰ ਤਬਾਹ ਹੋ ਜਾਣਗੇ, ਫਸਲਾਂ ਨੇ ਜਿਹੜੀਆਂ ਨੱਕੋ ਨੱਕ ਭਰ ਜਾਣਗੀਆਂ। ਸੋ ਆਪਣੇ ਅਸੀਂ ਚੈਨਲ ਦੇ ਜ਼ਰੀਏ ਵੀ ਲੋਕਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣਾ ਜਿਹੜਾ ਸਮਾਨ ਹੈ ਆਪਣੇ ਕੈਂਪਾਂ ਦੇ ਵਿੱਚ ਲੈ ਕੇ ਚਲੇ ਜਾਓ, ਸੁਰੱਖਿਅਤ ਜਗ੍ਹਾ ਤੇ ਜਾਓ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਨਾ ਸਕੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਪਹਿਲਾਂ ਹੀ ਹੜ੍ਹ ਆ ਚੁੱਕੇ ਨੇ, ਲੋਕਾਂ ਦੇ ਘਰ ਡੁੱਬ ਚੁੱਕੇ ਨੇ ਔਰ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਕਪੂਰਥਲਾ ਤੇ ਹੁਸ਼ਿਆਰਪੁਰ ਦੀ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਲੋਕ ਖਾਸ ਕਰਕੇ ਹਾਲੋਂ ਬੇਹਾਲ ਹੋਏ ਨੇ। ਤੇ ਪੌਂਗ ਡੈਮ ਤੋਂ ਅੱਜ ਫਿਰ ਦੁਪਹਿਰ 2 ਵਜੇ 1 ਲੱਖ 10 ਹਜ਼ਾਰ ਕਿਊਸਿਕ ਪਾਣੀ ਹੈ ਜਿਹੜਾ ਛੱਡਿਆ ਜਾਣਾ ਹੈ। ਸੋ ਸੋਚੋ ਉਹਨਾਂ ਲੋਕਾਂ ਤੇ ਕੀ ਬੀਤਦੀ ਹੋਏਗੀ ਜਿਨ੍ਹਾਂ ਦੇ ਪਹਿਲਾਂ ਹੀ ਘਰਾਂ ਦੇ ਘਰ ਤਬਾਹ ਹੋ ਚੁੱਕੇ ਨੇ, ਪਸ਼ੂ ਡੰਗਰ ਨੇ ਜਿਹੜੇ ਲੈ ਕੇ ਵੀਰਾਨ ਜਗ੍ਹਾ ਦੇ ਉੱਤੇ ਜਾਣ ਲਈ ਤਿਆਰ ਨੇ ਔਰ ਇਸ ਦੇ ਨਾਲ ਹੀ ਲੋਕਾਂ ਦਾ ਸਮਾਨ ਵੀ ਪਾਣੀ 'ਚ ਡੁੱਬਾ ਹੋਇਆ। ਔਰ ਪੌਂਗ ਡੈਮ ਦੇ ਵੱਲੋਂ ਦਰਅਸਲ ਫਿਰ ਤੋਂ ਅਲਰਟ ਜਾਰੀ ਹੋ ਗਿਆ ਹੈ ਕਿ ਅੱਜ ਦੁਪਹਿਰ 2 ਵਜੇ ਤੱਕ 1 ਲੱਖ 10 ਹਜ਼ਾਰ ਕਿਊਸਿਕ ਪਾਣੀ ਹੈ ਜਿਹੜਾ ਛੱਡਿਆ ਜਾਣਾ। ਹਾਲਾਂਕਿ ਵੱਖ-ਵੱਖ ਇਲਾਕਿਆਂ ਦੇ ਡੀਸੀਜ਼ ਨੂੰ ਇਸ ਗੱਲ ਦੀ ਚੇਤਾਵਨੀ ਜ਼ਰੂਰ ਦੇ ਦਿੱਤੀ ਗਈ ਹੈ, ਲੋਕਾਂ ਲਈ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਤਾਂ ਕਿ ਲੋਕ ਨੇ ਜਿਹੜਾ ਆਪਣਾ ਜ਼ਰੂਰੀ ਸਮਾਨ ਲੈ ਕੇ ਘਰਾਂ ਨੂੰ ਖਾਲੀ ਕਰ ਦੇਣ, ਕਿਉਂਕਿ ਜਿਨ੍ਹਾਂ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾਣਾ ਹੈ ਤਾਂ ਕਿ ਪੌਂਗ ਡੈਮ ਨੂੰ ਥੋੜੀ ਰਾਹਤ ਮਿਲ ਸਕੇ, ਅੱਗੇ ਆ ਜਿਹੜੀ ਹੋਰ ਕੋਈ ਕੁਦਰਤੀ ਆਫਤ ਨੂੰ ਨਵਾਂ ਅੰਜਾਮ ਨਾ ਦੇ ਸਕੇ। ਤਾਂ ਪਿਛਲੇ ਕਈ ਦਿਨਾਂ ਤੋਂ ਹਿਮਾਚਲ ਦੇ ਪਹਾੜੀ ਖੇਤਰਾਂ ਦੇ ਵਿੱਚ ਤੇ ਪੰਜਾਬ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਬਾਰਿਸ਼ ਨੇ ਹਾਹਾਕਾਰ ਮਚਾਈ ਹੋਈ ਹੈ ਤੇ ਪੰਜਾਬ ਦੇ ਕਪੂਰਥਲਾ ਤੇ ਹੁਸ਼ਿਆਰਪੁਰ ਦਾ ਵਿੱਚ ਕਹਿ ਸਕਦੇ ਆ ਕਿ ਜਿਹੜਾ ਬਿਆਸ ਦਰਿਆ, ਉਹਨਾਂ ਇਲਾਕਿਆਂ ਦੇ ਵਿੱਚ ਜੋ ਨਦੀਆਂ ਨਾਲੇ ਨਿਕਲਦੇ ਨੇ, ਉਹਨਾਂ ਇਲਾਕਿਆਂ 'ਚ ਬਾੜ ਹੈ ਜਿਹੜੀ ਉਸ ਦੇ ਆਸਾਰ ਬਣੇ ਹੋਏ ਨੇ। ਤੇ ਇਸੇ ਦੌਰਾਨ ਆ ਜਿਹੜਾ BBMB ਦੁਆਰਾ ਪੌਂਗ ਡੈਮ ਦੇ ਵਿੱਚੋਂ 1 ਲੱਖ 10 ਹਜ਼ਾਰ ਕਿਊਸਿਕ ਪਾਣੀ ਅੱਜ ਦੁਪਹਿਰ 2 ਵਜੇ ਛੱਡਿਆ ਜਾਏਗਾ, ਜਿਸ ਦੇ ਨਾਲ ਹੀ ਫਿਰ ਤੋਂ ਹੜ੍ਹ ਨੇ ਜਿਹੜੇ ਗ੍ਰਸਤ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਯਾਨੀ ਜਿੱਥੇ ਲੋਕਾਂ ਦੇ ਘਰ ਬਣੇ ਹੋਏ ਨੇ, ਰਿਹਾਇਸ਼ੀ ਖੇਤਰ ਨੇ, ਉੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਫਿਰ ਤੋਂ ਬਣ ਸਕਦੇ ਨੇ। ਤਾਂ ਬਿਆਸ ਦਰਿਆ ਦੇ ਪਾਣੀ ਦਾ ਲੈਵਲ ਪਹਿਲਾਂ ਹੀ ਬਹੁਤ ਜ਼ਿਆਦਾ ਹੈ ਤੇ ਇਸ ਦੇ ਵਿਚਾਲੇ ਪੌਂਗ ਡੈਮ ਤੋਂ ਜਦੋਂ 1 ਲੱਖ 10 ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਏਗਾ ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਘਰਾਂ ਦੇ ਘਰ ਤਬਾਹ ਹੋ ਜਾਣਗੇ, ਫਸਲਾਂ ਨੇ ਜਿਹੜੀਆਂ ਨੱਕੋ ਨੱਕ ਭਰ ਜਾਣਗੀਆਂ। ਸੋ ਆਪਣੇ ਅਸੀਂ ਚੈਨਲ ਦੇ ਜ਼ਰੀਏ ਵੀ ਲੋਕਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣਾ ਜਿਹੜਾ ਸਮਾਨ ਹੈ ਆਪਣੇ ਕੈਂਪਾਂ ਦੇ ਵਿੱਚ ਲੈ ਕੇ ਚਲੇ ਜਾਓ, ਸੁਰੱਖਿਅਤ ਜਗ੍ਹਾ ਤੇ ਜਾਓ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਨਾ ਸਕੇ।